ਠੀਕ ਹੈ।
ਹਾਂਜੀ ਵੀਰ ਜੀ, ਕੀ ਗੱਲ ਹੋਈ ਆ?
ਬਾਈ ਜੀ, ਆ ਬੱਚੇ ਨੂੰ ਮੈਂ ਆ ਮੇਰਾ 8 ਸਾਲ ਦਾ ਬੱਚਾ ਹੈ। ਇਹ ਬੱਚੇ ਨੂੰ ਮੈਂ ਗੋਲ ਗੱਪੇ ਖਵਾਏ, ਗੋਲ ਗੱਪੇ ਵਾਲੇ ਪਾਣੀ ਵਿੱਚ ਨਜਾਇਜ਼ ਹਾਰਪਿਕ ਕਿੰਨਾ ਵੀ ਕਹਿ ਦੇ ਤੁਸੀਂ।
ਹਾਰਪਿਕ?
ਇਹ ਹਾਂ, ਇਹ ਭਈਆਂ ਨੂੰ ਭਜਾ ਰਹੇ, ਇਸੇ ਕਰਕੇ ਤੋਂ ਭਜਾ ਰਹੇ, ਇਹ ਕਾਰਨ ਇਹਦਾ।
ਹਾਰਪਿਕ ਜਿਹਦੇ ਨਾਲ ਟਾਇਲਟ ਵਗੈਰਾ ਸਾਫ਼ ਕਰਦੇ ਆ।
ਟਾਇਲਟ ਸਾਫ਼ ਕਰਦੇ ਆ, ਫੁੱਲ ਹਾਰਪਿਕ ਹੈ, ਨਜਾਇਜ਼ ਹਾਰਪਿਕ ਹੈ। ਤੁਸੀਂ ਟੈਸਟ ਕਰਕੇ ਦੇਖੋ, ਪੀ ਕੇ ਦੇਖੋ ਨੂੰ, ਇੰਨਾ ਜ਼ਿਆਦਾ ਹਾਰਪਿਕ ਮਾਤਰਾ ਵਿੱਚ ਮਿਲਾਇਆ ਹੋਇਆ, ਬੱਚੇ ਦੀ ਜੇ ਮੌਤ ਹੋ ਜੇ।
ਕੀ ਨਾਮ ਆ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਗੁਰਲਾਲ ਸਿੰਘ ਹੈ, ਪਿੰਡ ਮੇਰਾ ਰੁਪਾਣਾ।
ਠੀਕ ਹੈ ਜੀ।
ਹਾਂਜੀ।
ਤੇ ਕਿੱਥੋਂ ਲਏ ਆ ਤੁਸੀਂ ਇਹ ਗੋਲਗੱਪਿਆਂ ਵਾਲਾ ਪਾਣੀ?
ਇਹ ਬਾਈ ਜੀ, ਮੈਂ ਆਹ ਗੋਲ ਗੱਪਿਆਂ ਵਾਲਾ ਭੰਡਾਰ ਹੈ ਕਿ ਸੱਜਣ ਫਾਸਟ ਫੂਡ।
ਇੱਕ ਮਿੰਟ ਜੀ, ਇਹ ਹੈਗਾ ਸਚਿਨ ਫਾਸਟ ਫੂਡ।
ਇਹ ਸੱਜਣ ਫਾਸਟ ਫੂਡ ਹੈ, ਇਹ ਵਿੱਚ ਹਾਰਪਿਕ ਦਾ ਪਾਣੀ ਫੁੱਲ ਬਟਾ ਫੁੱਲ ਮਿਲਾਇਆ ਹੋਇਆ ਇਹਨਾਂ ਨੇ।
ਇਹ ਹੈਗਾ ਜੀ ਅਬੋਹਰ ਬਾਈਪਾਸ ਤੇ, Abohar bypass, Sachin fast food. ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹਨਾਂ ਦੀ ਰੇਹੜੀ ਚੁਕਾਈ ਜਾਵੇ। ਉਹ ਜਿਹੜਾ ਭਈਆਂ ਨੂੰ ਕਹਿੰਦੇ ਆਊਟ ਕਰੋ, ਇਹਨਾਂ ਨੂੰ ਆਊਟ ਕੀਤਾ ਜਾਵੇ ਇੱਥੋਂ। ਇਹਨਾਂ ਨੇ ਗੰਦ ਪਾਇਆ। ਮੇਰਾ 8 ਸਾਲ ਦਾ ਬੱਚਾ, ਮੇਰੇ ਬੱਚੇ ਨੇ 10 10 ਖਾ ਲਏ ਗੋਲ ਗੱਪੇ, ਇਹ ਮਰ ਗਿਆ, ਭੈਣ ਜ਼ਿੰਮੇਵਾਰ ਹੈ ਕੋਈ ਇਹਨਾਂ ਚੋਂ?
ਹਾਂ, ਬਿਲਕੁਲ ਮਾੜੀ ਗੱਲ, ਬਹੁਤ ਮਾੜੀ, ਬਹੁਤ ਗਲਤ ਗੱਲ ਆ ਜੀ ਇਹ।
ਦੱਸੋ। ਭੈਣ ਸ਼ਰਮ ਲਾਈ ਇਹਨਾਂ ਨੇ ਯਾਰ ਲੋਕਾਂ ਨੇ। ਫੇਰ ਕਹਿੰਦੇ ਸਰਦਾਰ ਆਏ ਆ, ਪੰਜਾਬੀ ਆ, ਪੰਜਾਬੀ ਭੈਣ ਚਦਾਉਣਗੇ ਖੜ ਕੇ।
ਇੰਨਾ ਹਾਰਪਿਕ ਪਾਇਆ।
ਇਹਨਾਂ ਨੇ ਗੰਦ ਪਾ ਰੱਖਿਆ ਯਾਰ।
ਬਿਲਕੁਲ ਜੀ, ਬਿਲਕੁਲ।
ਆ 10 ਗੋਲ ਗੱਪੇ ਖਾ ਗਿਆ ਮੇਰਾ ਬੱਚਾ। ਜੇ ਮੇਰੇ ਬੱਚੇ ਨੂੰ ਕੋਈ ਗੱਲਬਾਤ ਹੋ ਗਈ ਤੇ ਮੈਂ ਇਹਨਾਂ ਦੀਆਂ ਧੌਣਾਂ ਲਾਹ ਦੂੰ ਇੱਥੇ।
ਸਹੀ ਗੱਲ ਹੈ ਜੀ।
ਠੀਕ ਹੈ ਨਾ?
ਬਿਲਕੁਲ ਜੀ।
ਹਾਂ।
ਇਹ ਹੋਰ ਵੀ ਪੰਜਾਬੀ ਲੋਕ ਖਾਂਦੇ ਹੀ ਆ ਇਹਨਾਂ ਕੋਲੋਂ ਤੇ ਮਤਲਬ ਕਿ ਚਲੋ ਕੋਈ ਬੋਲਦਾ ਨਹੀਂ।
ਬਾਈ ਜੀ, ਨਜਾਇਜ਼ ਹੀ ਇੰਨਾ ਯਾਰ ਹਾਰਪਿਕ ਤੁਸੀਂ ਯਾਰ, ਅਸੀਂ ਵੀ ਘਰੇ ਵੀ ਬਣਾਈ ਦਾ ਪਾਣੀ ਯਾਰ, ਇੰਨਾ ਹਾਰਪਿਕ ਯਾਰ, ਹੱਦ ਹੋ ਗਈ ਸਾਲੀ।
ਮਾੜੀ ਗੱਲ ਹੈ ਜੀ, ਬਹੁਤ ਮਾੜੀ ਗੱਲ।
ਸ਼ਰਮ ਹਯਾ ਨਾਂ ਦੀ ਚੀਜ਼ ਹੀ ਨਹੀਂ ਇਹਨਾਂ ਕੋਲ ਯਾਰ ਕੋਈ। ਮੈਂ ਤਾਂ ਉਹਦੇ ਬੱਚੇ ਨੂੰ ਕਿਉਂ ਖਵਾਉਣ ਤੋਂ ਬਾਅਦ ਮੈਂ ਭੈਣ ਚੋ ਮੈਂ ਟੈਸਟ ਕੀਤਾ, ਭੈਣ ਚੋ ਇੰਨਾ ਹਾਰਪਿਕ ਪਾਇਆ ਪਿਆ ਯਾਰ। ਦੱਸੋ ਹੁਣ ਇਹਨਾਂ ਦਾ ਕੀ ਇਲਾਜ ਹੈ? ਫਿਰ ਕਹਿੰਦੇ ਨਿਹੰਗ ਸਿੰਘ ਇਹਨਾਂ ਦੇ ਚੜ੍ਹਦੇ, ਨਿਹੰਗ ਸਿੰਘ ਕੀ ਭੈਣ ਫਿਰ ਕਰਨਗੇ? ਨਿਹੰਗ ਸਿੰਘ ਚੜ੍ਹਨਗੇ ਇਹਨਾਂ ਦੇ?
ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਆਪਾਂ?
ਮੈਂ ਬਾਈ ਜੀ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਇਹਨਾਂ ਨੂੰ ਜਿਹੜਾ ਕਰ ਰਹੇ ਨਾ, ਭਜਾਓ ਇਹਨਾਂ ਨੂੰ ਭਈਆਂ ਨੂੰ ਤੇ ਪੰਜਾਬ ਬਚਾਓ, ਬਿਲਕੁਲ ਸਹੀ ਕਰ ਰਹੇ ਹੋ। ਇੰਨਾ ਇੰਨਾ ਹਾਰਪਿਕ ਪਾ ਕੇ ਯਾਰ ਸਾਡੇ ਜਵਾਕਾਂ ਦੀ ਬੇੜੀ ਗਰਕ ਕਰੀ ਜਾਂਦੇ ਆ ਇਹ। ਸਾਡੇ ਬੱਚਿਆਂ ਦਾ ਇਹਨਾਂ ਨੇ ਬੇੜਾ ਬਹਾਤਾ। ਆ ਦੇਖੋ, ਕੋਈ ਵੀ ਬੰਦਾ ਜੇ ਟੈਸਟ ਕਰਕੇ ਦੇਖੋ, ਇਹਦੇ ਵਿੱਚ ਭੈਣ ਚੋ 90% ਹਾਰਪਿਕ ਇਹਦੇ ਚ। 5 ਕੋਈ ਇਲਾਜ ਕੀਤਾ ਜਾਵੇ ਇਹਨਾਂ ਦਾ, ਕੋਈ ਇਲਾਜ ਕੀਤਾ ਜਾਵੇ। ਸਾਡੇ ਬੱਚਿਆਂ ਦਾ ਬੇੜਾ ਗਰਕ ਕਰੀ ਜਾਂਦੇ ਆ ਇਹ। ਉੱਤੋਂ ਇਹ ਸਾਡੇ ਗਾਂਹ ਨੂੰ ਵੀ ਆਉਂਦੇ ਆ ਇਹ। ਭੈਣ ਚੋ ਸਾਡੇ ਬੱਚਿਆਂ ਦਾ ਕਸੂਰ ਕੀ ਹੈ? ਅਸੀਂ ਬੱਚਿਆਂ ਨੂੰ ਚੀਜ਼ ਦੇਣੀ ਨਹੀਂ, ਇੰਨਾ ਗੋਲ ਗੱਪੇ ਹਰ ਵਾਰੀ ਖਾ ਕੇ ਜਾਂਦੇ ਆ। ਬਿਲਕੁਲ ਸਹੀ ਇਹਨਾਂ ਕੋਲ ਚੀਜ਼। ਇਹਨਾਂ ਨੇ ਹਾਰਪਿਕ ਮਿਲਾਇਆ, ਪਾਣੀ ਪੀਤਾ, ਮੈਂ ਨਾ ਮੇਰੇ ਕੀ ਅੰਦਰ ਹੀ ਸੜ ਗਿਆ ਯਾਰ।
ਖੋਲੇ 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 ਬਾਈ।
ਹੁਣ ਇਹਨਾਂ ਨੇ ਚੇਂਜ ਕਰਤਾ, ਮੈਂ ਲੈਬੋਰਟਰੀ ਜਾ ਕੇ ਕਹਿੰਦਾ ਚੇਂਜ ਕਰਤਾ ਪਾਣੀ। ਆਹ ਦੇਖੋ, ਮੈਂ ਤੋਂ ਭਰਾ ਕੇ ਗਿਆ ਇਹਨਾਂ ਕੋਲ ਚੈੱਕ, ਆਹ ਦੇਖੋ, ਦੇਖੋ ਤੁਸੀਂ ਬਾਈ ਜੀ, ਇੱਕ ਘੁੱਟ ਭਰ ਕੇ ਦੇਖੋ, ਤੁਹਾਨੂੰ ਪਤਾ ਲੱਗ ਜੂ ਵੀ ਵਾਕਈ ਹੀ ਹਾਰਪਿਕ ਮਿਲਾਇਆ ਹੋਇਆ, ਫੁੱਲ ਬੜਾ ਫੁੱਲ ਹਾਰਪਿਕ ਇਹ ਚ।
ਥੱਲੇ ਮਾੜਾ। ਨਹੀਂ, ਹਰਾ ਹੀ ਆ ਪਾਣੀ ਤਾਂ, ਉਦਾਂ ਹੀ ਦਾ ਹੀ ਆ, ਉਦਾਂ ਦਾ ਹੀ ਆ ਪਾਣੀ ਤਾਂ।
ਠੀਕ ਹੈ, ਮੈਂ ਨਿਹੰਗ ਸਿੰਘ ਲੈ ਕੇ ਆਉਣੇ ਇੱਥੇ, ਮੈਂ ਤੁਹਾਡਾ ਰੇੜਾ ਚੁਕਾਉਣਾ ਸ਼ਾਮ ਤੱਕ, ਇਹ ਤੁਹਾਨੂੰ ਮੈਂ ਦੱਸਤੀ ਗੱਲ। ਬਾਈ ਜੀ ਹਾਰਪਿਕ ਪਾਈ ਬੈਠੇ ਆ ਯਾਰ ਪਾਣੀ 'ਚ।
ਮਾੜੀ ਗੱਲ ਆ ਯਾਰ।
ਬੱਚੇ ਨੂੰ ਮੈਂ 10 ਗੋਲ ਗੱਪੇ ਖਾ ਗਿਆ ਬੱਚਾ ਯਾਰ, ਇੰਨਾ ਹਾਰਪਿਕ ਪਾਇਆ ਪਿਆ ਇਹ 'ਚ ਯਾਰ।
ਮੂੰਹ ਤੇ ਕੀ ਹਾਲ? ਬਹੁਤ ਮਾੜੀ ਗੱਲ ਆ ਯਾਰ ਇਹ ਤਾਂ ਯਾਰ, ਬਹੁਤ ਮਾੜੀ ਗੱਲ ਆ ਯਾਰ।
ਹਾਂ, ਸ਼ਰਮ ਲਾਈ ਇਹਨਾਂ ਨੇ ਯਾਰ, ਕਮਾਲ ਹੋ ਗਈ। ਗੱਲਾਂ ਦੋ ਤੁਸੀਂ ਆਪਦੇ ਬੱਚਿਆਂ ਨੂੰ ਕਿਉਂ ਗਲਾਸ ਭਰ ਭਰ ਕੇ, ਕਿਉਂ ਆਪਦੇ ਬੱਚਿਆਂ ਨੂੰ ਗਲਾਸ ਭਰ ਭਰ ਕੇ? ਸਾਡੇ ਬੱਚੇ ਮਾਰੇ, ਸਾਡੀ ਸਿੱਖੀ ਦਾ ਬੇੜਾ ਗਰਕ ਕਰਤਾ ਤੁਸੀਂ ਯਾਰ। ਠੀਕ ਹੈ ਨਾ?
ਤੁਹਾਡੀ ਰੇਹੜੀ ਹੈ ਬਾਬਾ ਜੀ?
ਬਣਾਈ ਜਾਂਦੇ ਯਾਰ ਵੀਡੀਓ, ਗਲਤ ਕੰਮ ਕਰਨਗੇ ਵੀਡੀਓ ਬਣੂਗੀ ਇਹਨਾਂ ਦੀ।
ਕਿਹਨੇ ਬਣਾਇਆ?
ਆ ਦੇਖੋ, ਇਹਦਾ ਰੰਗ ਦੇਖੋ ਪਹਿਲਾਂ, ਰੰਗ ਦੇਖ ਲਓ ਇਹਦਾ। ਯਾਰ ਨਜਾਇਜ਼ ਹੀ ਹਾਰਪਿਕ ਪਾ ਮੇਰੇ ਬੱਚੇ ਨੂੰ 10 ਗੋਲਗੱਪੇ ਖਾਏ, ਮੇਰੇ ਬੱਚੇ ਨੂੰ ਕੋਈ ਗੱਲਬਾਤ, ਮੈਂ ਖਾ ਜੂ ਉਹਨਾਂ ਨੂੰ ਸਾਲੇ ਦੇ ਇੱਥੇ। ਕਮਾਲ ਹੋਈ ਪਈ ਯਾਰ, ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂਗਾ। ਆਉਂਦੇ ਆਪਣੇ ਲੋਕ ਹੀ ਆਉਂਦੇ, ਇਹਨਾਂ ਕੋਲ ਖਾ ਲੈਂਦੇ, ਇਹਨਾਂ ਕੋਲ ਖਾ ਲੈਂਦੇ। ਆਈਓ ਤਾਂ ਖਾ ਜਾਂਦੇ, ਕਦੇ ਕੋਈ ਦਿੱਕਤ ਨਹੀਂ ਆਈ। ਆਹ ਬੰਦੇ ਤੋਂ ਅੱਜ ਮੈਂ ਕਹਿੰਦਾ, ਮੈਂ ਵੇਖ ਕੇ ਰੰਗ, ਮੈਂ ਕਿਹਾ ਯਾਰ ਭੈਣ ਚੋ ਮੈਂ ਗਲਤ ਖਵਾਤਾ ਲੱਗਦਾ। ਉਹੀ ਗੱਲ
ਕੌਣ ਆ ਦੁਕਾਨ ਵਾਲਾ ਯਾਰ?
ਰੋਹਿਤ ਨੇ ਲਾਈ ਰੇਹੜੀ, ਰੋਹਿਤ ਹੋਊਗਾ ਉਹ ਖੜਾ।
ਉਹ ਇੱਥੇ ਯਾਰ ਰੋਹਿਤ ਆ, ਫਿਰ ਕੀ ਆ, ਰੋਹਿਤ ਨੇ ਲਾਈ ਤਾਂ ਰੋਹਿਤ ਨਾਲ ਕਰੀਏ ਗੱਲ ਆਪਾਂ।
ਇਹਨਾਂ ਦਾ ਬਾਈ ਜੀ ਗੌਰ ਸਰਕਾਰ ਨੂੰ ਬੇਨਤੀ ਹੈ ਕਿ ਇਹਨਾਂ ਦਾ ਹੱਲ ਕੀਤਾ ਜਾਵੇ।
ਹਾਂ।
ਇਹ ਜਿਹੜਾ ਭਜਾਓ ਵਾਲਾ ਕੰਮ ਹੈ ਬਿਲਕੁਲ ਸਹੀ ਹੈ, ਇਹਨਾਂ ਨੂੰ ਭਜਾਇਆ ਜਾਵੇ, ਇਹਨੂੰ ਮਗਰੋਂ ਲਾਹਿਆ ਜਾਵੇ, ਨਹੀਂ ਤਾਂ ਸਾਡੇ ਬੱਚਿਆਂ ਦਾ ਬੇੜਾ ਗਰਕ ਕਰ ਦੇਣਗੇ। ਕਿਉਂਕਿ ਆਪਾਂ ਗੁੰਗੇ ਲੋਕ ਆ, ਆਪਾਂ ਬੋਲਣਾ ਨਹੀਂਗਾ, ਇਹਨਾਂ ਨੇ ਆਪਦਾ ਕੰਮ ਕਰੀ ਜਾਣਾ।